ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਖਣੀ ਓਅੰਕਾਰ ਦੀ ਸੰਥਿਆ ਅਠਾਈਵੀਂ ਪੌੜੀ ਤੋਂ ਆਰੰਭ ਕਰਨ ਲੱਗੇ ਹਾਂ। ਸਤਿਨਾਮ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਟੂਟੈ ਨੇਹੁ ਕੇ ਬੋਲਹਿ ਸਹੀ।
ਟੂਟੈ ਨੇਹੁ ਕੇ ਬੋਲਹਿ ਸਹੀ।
ਟੂਟੈ ਬਾਹ ਦੁਹ ਦਿਸ ਗਹੀ।
ਟੂਟੈ ਬਾਹ ਦੁਹ ਦਿਸ ਗਈ।
ਹਾਂ, ਟੂਟੈ ਬਾਹ ਦੁਹ, ਦੱਦੇ ਔਂਕੜ ਹਾਹੇ ਨੂੰ ਦਲੈਂਕੜੇ, ਦੁਹ ਦਿਸ ਗਹੀ। ਟੂਟ ਪ੍ਰੀਤ ਗਈ ਬੁਰ ਬੋਲ।
ਟੂਟ ਪ੍ਰੀਤ ਗਈ ਬੁਰ ਬੋਲ।
ਦੁਰਮਤ ਪਰਹਰ ਛਾਡੀ ਢੋਲ।
ਦੁਰਮਤ ਪਰਹਰ ਛਾਡੀ ਢੋਲ।
ਟੂਟੈ ਗੰਠ ਪੜੈ ਵਿਚਾਰ।
ਟੂਟੈ ਗੰਠ ਪੜੈ ਵਿਚਾਰ।
ਆਏ ਪੜੈ ਪੋਲਾ ਬੋਲਣਾ, ਪੜੈ ਨਹੀਂ ਬੋਲਣਾ, ਪੜੈ ਵਿਚਾਰ। ਗੁਰ ਸਬਦੀ ਘਰ ਕਾਰਜ ਸਾਰ।
ਗੁਰ ਸ਼ਬਦੀ ਸ਼ਬਦੀ ਘਰ ਜਪ ਕਾਰਜ ਵਿਸਾਰ।
ਗੁਰ ਸਬਦੀ ਘਰ ਕਾਰਜ ਸਾਰ।
ਗੁਰ ਸ਼ਬਦੀ ਘਰ ਕਾਰਜ ਸਾਰ।
ਲਾਹਾ ਸਾਚ ਨਾ ਆਵੈ ਤੋਟਾ।
ਲਾਹਾ ਸਾਚ ਨ ਆਵੈ ਤੋਟਾ।
ਤ੍ਰਿਭਵਨ ਠਾਕੁਰ ਪ੍ਰੀਤਮ ਮੋਟਾ।
ਤ੍ਰਿਭਵਨ ਠਾਕੁਰ ਪ੍ਰੀਤਮ ਮੋਟਾ।
ਠਾਕੋ ਮਨੁਆ ਰਾਖੋ ਠਾਇ।
ਠਾਕੁ ਮਨੁਆ ਰਾਖੋ ਠਾਇ।
ਠਹਿਕ ਮੁਈ ਅਵਗਣ ਪਛਤਾਇ।
ਠਹਿਕ ਮੂਈ ਅਵਗੁਣ ਪਛਤਾਏ।
ਹਾਂ, ਠਹਿਕ ਮੁਈ, ਮੰਮੇ ਔਂਕੜ ਈੜੀ ਬਿਹਾਰੀ, ਮੁਈ ਅਵਗਣ ਪਛਤਾਇ। ਠਾਕੁਰ ਏਕ ਸਬਾਈ ਨਾਰ।
ਠਾਕੁਰ ਏਕ ਸਬਾਈ ਨਾਰ।
ਬਹੁਤੇ ਵੇਸ ਕਰੇ ਕੂੜਿਆਰ।
ਬਹੁਤੇ ਵੇਸ ਕਰੇ ਕੂੜਿਆਰ।
ਪਰ ਘਰ ਜਾਤੀ ਠਾਕ ਰਹਾਈ।
ਪਰ ਘਰ ਜਾਤੀ ਠਾਕ ਰਹਾਈ।
ਮਹਿਲ ਬੁਲਾਈ ਠਾਕ ਨਾ ਪਾਈ।
ਮਹਿਲ ਬੁਲਾਈ ਠਾਕ ਨਾ ਪਾਈ।
ਹਾਂ, ਮਹਿਲ ਬੁਲਾਈ ਵਿਸ਼ਰਾਮ, ਠਾਕ ਠਮਕ ਲਾ ਕੇ ਨਾ ਪਾਈ। ਸ਼ਬਦ ਸਵਾਰੀ ਸਾਚ ਪਿਆਰੀ।
ਸ਼ਬਦ ਸਵਾਰੀ ਸਾਚ ਪਿਆਰੀ।
ਸਾਈ ਸੁਹਾਗਣ ਠਾਕੁਰ ਧਾਰੀ।
ਸਾਈ ਸੁਹਾਗਣ ਠਾਕੁਰ ਧਾਰੀ।
ਡੋਲਤ ਡੋਲਤ ਹੇ ਸਖੀ ਫਾਟੇ ਸੀਗਾਰ।
ਡੋਲਤ ਡੋਲਤ ਹੇ ਸਖੀ ਫਾਟੇ ਚੀਰ ਸਿੰਗਾਰ।
ਡਾਹਪਣ ਤਨ ਸੁਖ ਨਹੀਂ ਬਿਨ ਡਰ ਬਿਨਠੀ ਡਾਰ।
ਡੱਡੇ ਨੂੰ ਕੰਨਾ ਡਾ, ਹਾਹੇ ਤੇ ਅਧਕ ਪੱਪਾ ਨਾਣਾ, ਡਾ ਹੱਪਣ ਇਸ ਦਾ ਉਚਾਰਨ ਹੈ।
ਆਪਣਾ ਤਿਨ ਸੁਖ ਨਹੀਂ ਬਿਨ ਡਰ ਬਿਨਠੀ ਡਾਰ।
ਡਰਪ ਮੋਈ ਘਰ ਆਪਣੈ, ਡੀਠੀ ਕੰਤ ਸੁਜਾਨ।
ਡਰਪ ਮੋਏ ਘਰ ਆਪਣਾ ਡੀਠੀ ਕੰਤ ਸੁਜਾਨ।
ਡਰ ਰਾਖਿਆ ਗੁਰ ਆਪਣੈ, ਨਿਰਭਉ ਨਾਮ ਵਖਾਣ।
ਡਰ ਰਾਖਿਆ ਗੁਰ ਆਪਣਾ ਨਿਰਭਉ ਨਾਮ ਪਖਾਨ।
ਡੂਗਰ ਵਾਸ ਤਿਖਾ ਘਣੀ, ਜਬ ਦੇਖਾ ਨਹੀਂ ਦੂਰ।
ਡੂਗਰ ਵਾਸ ਤਿਖਾ ਘਣੀ ਜਬ ਦੇਖਾ ਨਹੀਂ ਦੂਰ।
ਤਿਖਾ ਨਿਵਾਰੀ ਸ਼ਬਦ ਮਨ, ਅੰਮ੍ਰਿਤ ਪੀਆ ਭਰਪੂਰ।
ਤਿਖਾ ਨਿਵਾਰੀ ਸ਼ਬਦ ਮਨ ਅੰਮ੍ਰਿਤ ਪੀਆ ਭਰਪੂਰ।
ਹਾਂ, ਤਿਖਾ ਨਿਵਾਰੀ ਸ਼ਬਦ ਮਨ, ਮੰਮੇ ਤੇ ਟਿੱਪੀ ਲੱਗੀ ਹੋਈ ਹੈ, ਅੰਮ੍ਰਿਤ ਪੀਆ ਭਰਪੂਰ। ਦੇਹ ਦੇਹ ਆਖੈ ਸਭ ਕੋਈ, ਜੈ ਭਾਵੈ ਤੈ ਦੇ।
ਦੇਹ ਦੇਹ ਆਖੈ ਸਭ ਕੋਈ ਜੈ ਭਾਵੈ ਤੈ ਦੇ।
ਗੁਰੂ ਦੁਆਰੈ ਦੇਵਸੀ, ਤਿਖਾ ਨਿਵਾਰੈ ਸੋਏ।
ਗੁਰੂ ਦੁਆਰੈ ਦੇਵਸੀ ਤਿਖਾ ਨਿਵਾਰੈ ਸੋਇ।
ਢੰਢੋਲਤ ਢੂਡਤ ਹਉ ਫਿਰੀ, ਢਹਿ ਢਹਿ ਪਵਨ ਕਰਾਰ।
ਢੂੰਡਤ ਢੂੰਡਤ ਹਉ ਫਿਰੀ ਢਹਿ ਢਹਿ ਪਵਨ ਕਰਾਰ।
ਭਾਰੇ ਢਹਿ ਤੇ ਢਹਿ ਪਏ, ਹੌਲੇ ਨਿਕਸੇ ਪਾਰ।
ਭਾਰੇ ਢਹਿ ਤੇ ਢਹਿ ਪਏ ਹਉਲੇ ਨਿਕਸੈ ਪਾਰ।
ਅਮਰ ਅਜਾਚੀ ਹਰ ਮਿਲੇ, ਤਿਨ ਕੈ ਹਉ ਬਲ ਜਾਉ।
ਅਮਰ ਅਜਾਚੀ ਹਰ ਮਿਲੈ ਤਿਨ ਕੈ ਹਉ ਬਲ ਜਾਉ।
ਤਿਨ ਕੀ ਧੂੜ ਅਘੁੱਲੀਐ, ਸੰਗਤ ਮੇਲ ਮਿਲਾਉ।
ਤਿਨ ਕੀ ਧੂੜ ਅਘੁਲੀਐ ਸੰਗਤ ਮੇਲ ਮਿਲਾਉ।
ਮਨ ਦੀਆ ਗੁਰ ਆਪਣੈ, ਪਾਇਆ ਨਿਰਮਲ ਨਾਉ।
ਮਨ ਦੀਜੈ ਗੁਰ ਆਪਣਾ ਪਾਇਆ ਨਿਰਮਲ ਨਾਉ।
ਜਿਨ ਨਾਮ ਦੀਆ ਤਿਸ ਸੇਵਸਾ, ਤਿਸ ਬਲਿਹਾਰੈ ਜਾਉ।
ਜਿਨ ਨਾਮ ਦੀਆ ਤਿਸ ਸੇਵਸਾ ਤਿਸ ਬਲਿਹਾਰੈ ਜਾਉ।
ਜੋ ਉਸਾਰੇ ਸੋ ਢਾਹਸੀ, ਤਿਸ ਬਿਨ ਅਵਰ ਨਾ ਕੋਏ।
ਜੋ ਉਸਾਰੇ ਸੋ ਢਾਸੀ ਤਿਸ ਬਿਨ ਅਵਰ ਨ ਕੋਏ।
ਗੁਰ ਪ੍ਰਸਾਦੀ ਤਿਸ ਸੰਮਲਾ, ਤਾ ਤਨ ਦੂਖ ਨਾ ਹੋਏ।
ਗੁਰ ਪ੍ਰਸਾਦੀ ਤਿਸ ਸੰਭਲਾ ਤਾਂ ਤਨ ਦੁਖ ਨ ਹੋਏ। ਨਾ
ਨਾ ਕੋ ਮੇਰਾ ਕਿਸ ਗਹੀ, ਨਾ ਕੋ ਹੋਆ ਨਾ ਹੋਗ।
ਕੋ ਮੇਰਾ ਕਿਸ ਗਈ ਨਾ ਨਾ ਕੋ ਹੋਆ ਨਾ ਹੋਗਾ।
ਹਾਂ, ਨਾਣੇ ਨੂੰ ਕੰਨਾ ਨਾ, ਕੋ ਮੇਰਾ ਕਿਸ ਗਹੀ, ਅਣਾ ਕੋ ਹੋਆ ਨਾ ਹੋਗ। ਆਵਣ ਜਾਣ ਵਿਗੁਚੀਐ, ਦੁਬਿਧਾ ਵਿਆਪੈ ਰੋਗ।
ਆਵਣ ਜਾਣ ਵਿਗੁਚੀਐ, ਦੁਬਿਧਾ ਦੁਬਿਧਾ ਵਿਆਪੈ ਰੋਗ।
ਹਾਂ, ਇਹਨੂੰ ਦੁਬਿਧਾ ਬੋਲਣਾ, ਦੁਬਿਧਾ ਵਿਆਪੈ ਰੋਗ। ਨਾਮ ਵਿਹੂਣੇ ਆਦਮੀ ਕੱਲਰ ਕੰਧ ਗਿਰੰਤ।
ਨਾਮ ਵਿਹਾਉਣੇ ਆਦਮੀ ਕੱਲਰ ਕੰਧ ਗ੍ਰੰਥ।
ਹਾਂ, ਇਹਨੂੰ ਗੱਗੇ ਨੂੰ ਸਿਹਾਰੀ, ਰਾਰੇ ਤੇ ਟਿੱਪੀ ਤੇ ਤੱਤੇ ਨੂੰ ਸਿਹਾਰੀ, ਗਿਰੰਤ। ਹਾਂ, ਗਿਰੰਤ, ਗੱਗੇ ਨੂੰ ਸਿਹਾਰੀ ਲਾ ਕੇ ਬੋਲਣਾ। ਬਿਨ ਨਾਵੈ ਕਿਉ ਛੂਟੀਐ, ਜਾਇ ਰਸਾਤਲ ਅੰਤ।
ਬਿਨ ਨਾਵੈ ਕੋ ਛੂਟੀਐ, ਜਾਏ ਸਾਤਲ ਰਸਾਤਲ ਅੰਤ।
ਗਣਤ ਗਣਾਵੈ ਅੱਖਰੀ, ਅਗਣਤ ਸਾਚਾ ਸੋਏ।
ਗਣਤ ਗਣਾ ਗਣਾਵੈ ਅੱਖਰੀ, ਅਗਣਤ ਸਾਚਾ ਸੋਏ।
ਅਗਿਆਨੀ ਮਤਹੀਣ ਹੈ, ਗੁਰ ਬਿਨ ਗਿਆਨ ਨਾ ਹੋਏ।
ਅਗਿਆਨੀ ਮਤ ਹੀਣ ਹੈ, ਗੁਰ ਬਿਨ ਗਿਆਨ ਨਾ ਹੋਏ।
ਟੂਟੀ ਤੰਤਰ ਰਬਾਬ ਕੀ, ਬਾਜੈ ਨਹੀਂ ਵਿਜੋਗ।
ਟੂਟੇ ਤੰਤ ਰਬਾਬ ਕੀ, ਬਾਜੈ ਨਹੀਂ ਵਿਜੋਗ।
ਹਾਂ, ਤੱਤੇ ਨਾਲ ਟੂਟੀ ਤੰਤਰ ਰਬਾਬ ਕੀ, ਬਾਜੈ ਨਹੀਂ ਵਿਜੋਗ। ਵਿਛੜਿਆ ਮੇਲੈ ਪ੍ਰਭੂ, ਨਾਨਕ ਕਰ ਸੰਜੋਗ।
ਵਿਛੜਿਆ ਮੇਲੈ ਪ੍ਰਭੂ, ਨਾਨਕ ਕਰ ਸੰਜੋਗ।
ਤਰਵਰ ਕਾਇਆ ਪੰਖ ਮਨ, ਤਰਵਰ ਪੰਖੀ ਪੰਚ।
ਤਰਵਰ ਕਾਇਆ ਪੰਖ ਮਨ, ਤਰਵਰ ਪੰਖੀ ਪੰਚ।
ਤਤ ਚੁਗੈ ਮਿਲ ਏਕ ਸੇ, ਤਿਨ ਕਉ ਫਾਸ ਨਾ ਰੰਚ।
ਤਤ ਚੁਗੈ ਮਿਲ ਏਕ ਸੇ, ਤਿਨ ਕੋ ਫਾਸ ਨ ਰੰਚ।
ਹਾਂ, ਜਿਹੜਾ ਤਤ ਚੁਗੈ ਮਿਲ ਏਕ ਸੇ, ਏਕ ਤੇ ਸੇ ਅੱਡ ਪਾਠ ਹੈ, ਦੂਜਾ ਪਾਠ ਏਕ ਸੇ ਇਕੱਠਾ ਆਉਂਦਾ। ਤਤ ਚੁਗੈ ਮਿਲ ਏਕ ਸੇ, ਤਿਨ ਕਉ ਫਾਸ ਨਾ ਰੰਚ, ਇਹਨੂੰ ਇਸ ਤਰ੍ਹਾਂ ਹੀ ਸ਼ੁੱਧ ਸਮਝਣਾ। ਪੰਖ ਟੁੱਟੇ ਫਾਹੀ ਪੜੀ, ਅਵਗਣ ਭੀੜ ਬਣੀ।
ਪੰਖ ਟੁੱਟੇ ਫਾਹੀ ਪੜੀ, ਅਵਗਣ ਭੀੜ ਬਣੀ।
ਹਾਂ, ਇਹ ਪੰਖ ਟੁੱਟੇ ਫਾਹੀ ਪੜੀ, ਪੜੀ ਪੋਲਾ ਬੋਲਣਾ, ਅਵਗਣ ਭੀੜ ਬਣੀ। ਬਿਨ ਸਾਚੇ ਕਿਉ ਛੂਟੀਐ, ਹਰ ਗੁਣ ਕਰਮ ਮਣੀ।
ਬਿਨ ਸਾਚੇ ਕਿਉ ਕਿਉ ਛੂਟੀਐ, ਹਰ ਗੁਣ ਕਰਮ ਮਣੀ।
ਆਪ ਛਡਾਏ ਛੂਟੀਐ, ਵੱਡਾ ਆਪ ਧਣੀ।
ਆਪ ਛਡਾਏ ਛੂਟੀਐ, ਵੱਡਾ ਆਪ ਧਣੀ।
ਗੁਰ ਪ੍ਰਸਾਦੀ ਛੂਟੀਐ, ਕਿਰਪਾ ਆਪ ਕਰੇ।
ਗੁਰ ਪ੍ਰਸਾਦੀ ਛੂਟੀਐ, ਕਿਰਪਾ ਆਪ ਕਰੇ।
ਆਪਣਾ ਹਾਥ ਵਡਾਈਆ, ਜੈ ਭਾਵੈ ਤੈ ਦੇ।
ਆਪਣਾ ਹੱਥ ਵਡਾਈਆ, ਜੈ ਭਾਵੈ ਤੈ ਦੇ।
ਹਾਂ, ਐੜਾ ਪੱਪਾ ਨਾਣੇ ਨੂੰ ਦਲਾਵਾਂ, ਆਪਣਾ ਇੱਥੇ ਕੰਨਾ ਨਹੀਂ ਹੈ, ਆਪਣਾ ਹਾਥ ਵਡਾਈਆ, ਜੈ ਭਾਵੈ ਤੈ ਦੇ। ਥਰ ਥਰ ਕੰਪੈ ਜੀਅੜਾ, ਥਾਨ ਵਿਹੂਣਾ ਹੋਏ।
ਥਰ ਥਰ ਕੰਪੈ ਜੀਅੜਾ, ਥਾਨ ਵਿਹੂਣਾ ਹੋਏ।
ਥਾਨ ਮਾਨ ਸੱਚ ਏਕ ਹੈ, ਕਾਜ ਨ ਫੀਟੈ ਕੋਏ।
ਥਾਨ ਮਾਨ ਸੱਚ ਏਕ ਹੈ, ਕਾਜ ਨਾ ਫਿਟੈ ਕੋਇ।
ਥਿਰ ਨਾਰਾਇਣ ਥਿਰ ਗੁਰੂ, ਥਿਰ ਸਾਚਾ ਵਿਚਾਰ।
ਥਿਰ ਨਾਰਾਇਣ ਥਿਰ ਗੁਰੂ, ਥਿਰ ਸਾਚਾ ਵਿਚਾਰ।
ਸੁਰ ਨਰ ਨਾਥ ਨਾਥ ਤੂੰ, ਨਿਧਾਰਾ ਆਧਾਰ।
ਸੁਰ ਨਰ ਨਾਥ ਨਾਥ ਤੂੰ, ਨਿਧਾਰਾ ਆਧਾਰ।
ਸਰਬੇ ਥਾਨ ਥਨੰਤਰੀ, ਤੂੰ ਦਾਤਾ ਦਾਤਾਰ।
ਸਰਬੇ ਥਾਨ ਥਨੰਤਰ ਥਨੰਤਰੀ, ਤੂੰ ਦਾਤਾ ਦਾਤਾਰ।
ਜਹ ਦੇਖਾ ਤਹ ਏਕ ਤੂੰ, ਅੰਤ ਨਾ ਪਾਰਾਵਾਰ।
ਜਹ ਦੇਖਾ ਤਹ ਏਕ ਤੂੰ, ਅੰਤ ਨਾ ਪਾਰਾਵਾਰ।
ਥਾਨ ਥਨੰਤਰ ਰਬ ਰਹਿਆ, ਗੁਰ ਸਬਦੀ ਵਿਚਾਰ।
ਥਾਨ ਥਨੰਤਰ ਰਵ ਰਹਿਆ, ਗੁਰ ਸਬਦੀ ਵਿਚਾਰ।
ਅਣ ਮੰਗਿਆ ਦਾਨ ਦੇਵਸੀ, ਵੱਡਾ ਅਗਮ ਅਪਾਰ।
ਅਣ ਮੰਗਿਆ ਦਾਨ ਦੇਵਸੀ, ਵੱਡਾ ਅਗਮ ਅਪਾਰ।
ਦਇਆ ਦਾਨ ਦਇਆਲ ਤੂੰ, ਕਰ ਕਰ ਦੇਖਣ ਹਾਰ।
ਦਇਆ ਦਾਨ ਦਇਆਲ ਤੂੰ, ਕਰ ਕਰ ਦੇਖਣ ਹਾਰ।
ਦਇਆ ਕਰਹਿ ਪ੍ਰਭ ਮੇਲ ਲਹਿ, ਖਿਨ ਮਹਿ ਢਾਹਿ ਉਸਾਰ।
ਦਇਆ ਕਰਹਿ ਪ੍ਰਭ ਮੇਲ ਲਹਿ, ਛਿਨ ਮਹਿ ਢਾਹੇ ਉਸਾਰ।
ਦਾਨਾ ਤੂੰ ਬੀਨਾ ਤੁਹੀ, ਦਾਨਾ ਕੈ ਸਿਰ ਦਾਨ।
ਦਾਨਾ ਤੋ ਬਿਨਾ ਤੁਹਿ, ਦਾਨਾ ਕੈ ਸਿਰ ਦਾਨ।
ਦਾਲਦ ਭੰਜਨ ਦੁਖ ਦਲਣ, ਗੁਰਮੁਖ ਗਿਆਨ ਧਿਆਨ।
ਦਾਲਦ ਭੰਜਨ ਦੁਖ ਦਲਨ, ਗੁਰਮੁਖ ਗਿਆਨ ਧਿਆਨ।
ਧਨ ਗਿਆ ਵਹਿ ਝੂਰੀਐ, ਧਨ ਮਹਿ ਚੀਤ ਗਵਾਰ।
ਧਨ ਗੈ ਮਹਿ ਝੂਰੀਐ, ਧਨ ਮਹਿ ਚੀਤ ਗਵਾਰ।
ਧਨ ਵਿਰਲੀ ਸੱਚ ਸੰਚਿਆ, ਨਿਰਮਲ ਨਾਮ ਪਿਆਰ।
ਧਨ ਬਿਰਲੀ ਸੱਚ ਸੰਚਿਆ, ਨਿਰਮਲ ਨਾਮ ਪਿਆਰ।
ਧਨ ਗਿਆ ਤਾ ਜਾਣ ਦੇਹ, ਜੇ ਰਾਚਹਿ ਰੰਗ ਏਕ।
ਧਨ ਗਇਆ ਤਾ ਜਾਣ ਦੇਹ, ਜੇ ਰਾਚੈ ਰੰਗ ਏਕ।
ਮਨ ਦੀਜੈ ਸਿਰ ਸੌਪੀਐ, ਭੀ ਕਰਤੇ ਕੀ ਟੇਕ।
ਮਨ ਦੀਜੈ ਸਿਰ ਸੌਂਪੀਐ, ਭੀ ਕਰਤੇ ਕੀ ਟੇਕ।
ਧੰਦਾ ਧਾਵਤ ਰਹਿ ਗਈ, ਮਨ ਮਹਿ ਸ਼ਬਦ ਆਨੰਦ।
ਧੰਦਾ ਧਾਵਤ ਰਹਿ ਗਈ, ਮਨ ਮਹਿ ਸ਼ਬਦ ਆਨੰਦ।
ਦੁਰਜਨ ਤੇ ਸਾਜਨ ਭਏ, ਭੇਟੇ ਗੁਰ ਗੋਬਿੰਦ।
ਦੁਰਜਨ ਤੇ ਸਾਜਨ ਭਏ, ਭੇਟੇ ਗੁਰ ਗੋਬਿੰਦ।
ਬਨ ਬਨ ਫਿਰਤੀ ਢੂਡਤੀ, ਬਸਤ ਰਹੀ ਘਰ ਬਾਰ।
ਬਨ ਬਨ ਫਿਰਤੀ ਢੂੰਡਤੀ, ਬਸਤ ਰਹੀ ਘਰ ਵਾਰ।
ਸਤਿਗੁਰ ਮੇਲੀ ਮਿਲ ਰਹੀ, ਜਨਮ ਮਰਨ ਦੁਖ ਨਿਵਾਰ।
ਸਤਿਗੁਰ ਮੇਲੀ ਮਿਲ ਰਹੀ, ਜਨਮ ਮਰਨ ਦੁਖ ਨਿਵਾਰ।
ਨਾ ਨਾ ਕਰਤ ਨਾ ਛੂਟੀਐ, ਵਿਣ ਗੁਣ ਜਮਪੁਰ ਜਾਹੀ।
ਨਾ ਨਾ ਕਰਤ ਨਾ ਛੂਟੀਐ, ਬਿਨ ਗੁਣ ਜਮਪੁਰ ਜਾਹਿ।
ਹਾਂ, ਇਹ ਪਾਠ ਨਾ ਨਾ ਕਰਤ ਨਾ ਛੂਟੀਐ, ਇਹ ਨਾ ਨਾ ਇਕੱਠਾ ਪਾਠ ਨਹੀਂ ਹੈ, ਅਲੱਗ ਪਾਠ ਹੈ। ਨਾ ਨਾ ਕਰਤ ਨਾ ਛੂਟੀਐ, ਵਿਣ ਗੁਣ ਜਮਪੁਰ ਜਾਹੀ। ਨਾ ਤਿਸ ਏਹੋ ਨਾ ਉਹ ਹੈ, ਅਵਗੁਣ ਫਿਰ ਪਛਤਾਹੀ।
ਨਾ ਤਿਸ ਏਹੋ ਨਾ ਉਹ ਹੈ, ਅਵਗੁਣ ਫਿਰ ਪਛਤਾਹਿ।
ਨਾ ਤਿਸ ਗਿਆਨ ਨਾ ਧਿਆਨ ਹੈ, ਨਾ ਤਿਸ ਧਰਮ ਧਿਆਨ।
ਨਾ ਤਿਸ ਨਾ ਤਿਸ ਗਿਆਨ ਨਾ ਧਿਆਨ ਹੈ, ਨਾ ਤਿਸ ਧਰਮ ਧਿਆਨ।
ਵਿਣ ਨਾਵੈ ਨਿਰਭਉ ਕਹਾ, ਕਿਆ ਜਾਣਾ ਅਭਿਮਾਨ।
ਬਿਨ ਨਾਵੈ ਨਿਰਭਉ ਕਹਾ, ਕਿਆ ਜਾਣਾ ਅਭਿਮਾਨ।
ਹਾਂ, ਵਿਣ ਨਾਵੈ, ਇਹਨੂੰ ਨਾਵੈ ਬੋਲਣਾ, ਨਾਵੈ ਨਹੀਂ ਬੋਲਣਾ, ਪੋਲਾ ਬੋਲਣਾ। ਵਿਣ ਨਾਵੈ ਨਿਰਭਉ ਕਹਾ, ਕਿਆ ਜਾਣਾ ਅਭਿਮਾਨ। ਥਾਕ ਰਹੀ ਕਿਵ ਅਪੜਾ, ਹਾਥ ਨਹੀਂ ਨਾ ਪਾਰ।
ਥਾਕ ਰਹੀ ਕਿਵ ਆਪੜਾ, ਹਾਥ ਨਹੀਂ ਨਾ ਪਾਰ।
ਨਾ ਸਾਜਨ ਸੇ ਰੰਗੁਲੇ, ਕਿਸ ਪਹਿ ਕਰੀ ਪੁਕਾਰ।
ਨਾ ਸਾਜਨ ਸੇ ਰੰਗ ਰੰਗਲੇ, ਕਿਸ ਪਹਿ ਕਰੀ ਪੁਕਾਰ।
ਨਾਨਕ ਪ੍ਰਿਉ ਪ੍ਰਿਉ ਜੇ ਕਰੀ, ਮੇਲੇ ਮੇਲਣ ਹਾਰ।
ਨਾਨਕ ਪ੍ਰਿਉ ਪ੍ਰਿਉ ਜੇ ਕਰੀ, ਮੇਲੇ ਮੇਲਣਹਾਰ।
ਜਿਨ ਵਿਛੋੜੀ ਸੋ ਮੇਲਸੀ, ਗੁਰ ਕੈ ਹੇਤ ਅਪਾਰ।
ਜਿਨ ਵਸੂੜੀ ਸੋ ਮੇਲਸੀ, ਗੁਰ ਕੈ ਹੇਤ ਅਪਾਰ।
ਪਾਪ ਬੁਰਾ ਪਾਪੀ ਕਉ ਪਿਆਰਾ,
ਪਾਪ ਬੁਰਾ ਪਾਪੀ ਕੋ ਪਿਆਰਾ।
ਪਾਪ ਲੱਦੇ ਪਾਪੇ ਪਾਸਾਰਾ।
ਪਾਪ ਲਦੇ ਪਾਪੇ ਪਾਸਾਰਾ।
ਪਰ ਹਰ ਪਾਪ ਪਛਾਣੈ ਆਪ,
ਪਰ ਹਰ ਪਾਪ ਪਛਾਣੈ ਆਪ।
ਫਿਰ ਫਿਰ ਫਾਹੀ ਫਾਸੈ ਕਉਆ,
ਫਿਰ ਫਿਰ ਫਾਹੀ ਫਾਸੈ ਕਉਆ।
ਫਿਰ ਪਛਤਾਨਾ ਅਬ ਕਿਆ ਹੁਆ।
ਫਿਰ ਪਛਤਾਨਾ ਅਬ ਕਿਆ ਹੁਆ।
ਫਾਥਾ ਚੁਗ ਚੁਗੈ ਨਹੀਂ ਬੂਝੈ।
ਫਾਥਾ ਚੁਗ ਚੁਗੈ ਨਹੀਂ ਬੁਝੈ।
ਸਤਿਗੁਰ ਮਿਲੈ ਤਾਂ ਆਖੀ ਸੂਝੈ।
ਸਤਿਗੁਰ ਮਿਲੈ ਤਾਂ ਆਖੀ ਸੂਝੈ।
ਜੋ ਮਛਲੀ ਫਾਥੀ ਜਮ ਜਾਲ।
ਜਿਉ ਮਛਲੀ ਫਾਥੀ ਜਮ ਜਾਲ।
ਵਿਣ ਗੁਰ ਦਾਤੇ ਮੁਕਤ ਨਾ ਭਾਲ।
ਬਿਨ ਗੁਰ ਦਾਤੇ ਮੁਕਤ ਨਾ ਭਾਲ।
ਫਿਰ ਫਿਰ ਆਵੈ ਫਿਰ ਫਿਰ ਜਾਏ।
ਫਿਰ ਫਿਰ ਆਵੈ ਫਿਰ ਫਿਰ ਜਾਏ।
ਇਕ ਰੰਗ ਰਚੈ ਰਹੈ ਲਿਵ ਲਾਇ।
ਇਕ ਰੰਗ ਰਚੈ ਰਹੈ ਲਿਵ ਲਾਇ।
ਇਬ ਛੂਟੈ ਫਿਰ ਫਾਸ ਨਾ ਪਾਏ।
ਇਬ ਛੂਟੈ ਫਿਰ ਫਾਸ ਨਾ ਪਾਏ।
ਬੀਰਾ ਬੀਰਾ ਕਰ ਰਹੀ ਬੀਰ ਭਏ ਬੈਰਾਏ।
ਬੀਰਾ ਬੀਰਾ ਕਰ ਰਹੀ ਬੀਰ ਭਏ ਬੈਰਾਏ।
ਬੀਰ ਚੱਲੇ ਘਰ ਆਪਣੈ ਬਹਿਣ ਬਿਰਹਿ ਜਲ ਜਾਏ।
ਬੀਰ ਚੱਲੈ ਘਰ ਆਪਣੇ ਬਹਿਣ ਬਿਰਹ ਬਿਰਹ ਜਲ ਜਾਏ।
ਬਾਬੁਲ ਕੈ ਘਰ ਬੇਟੜੀ ਬਾਲੀ ਬਾਲੈ ਨੇਹ।
ਬਾਬਲ ਕੈ ਘਰ ਬੇਟੜੀ ਬਾਲੀ ਬਾਲੈ ਨੇਹ।
ਹਾਂ, ਬਾਬੁਲ ਕੇ ਘਰ ਬੇਟੜੀ ਬਾਲੀ ਬਾਲੈ ਨੇਹ, ਬਾਲੀ ਬਾਲੈ ਕਸ ਕੇ ਬੋਲਣੇ। ਜੇ ਲੋੜਹਿ ਵਰ ਕਾਮਣੀ ਸਤਿਗੁਰ ਸੇਵਹਿ ਤੇਹ।
ਜੇ ਲੋੜੈ ਵਰ ਕਾਮਣੀ ਸਤਿਗੁਰ ਸੇਵਹਿ ਤੇਹ।
ਬਿਰਲੋ ਗਿਆਨੀ ਬੂਝਣੋ ਸਤਿਗੁਰ ਸਾਚ ਮਿਲੇ।
ਬਿਰਲੋ ਗਿਆਨੀ ਬੂਝਣੋ ਸਤਿਗੁਰ ਸਾਚ ਮਿਲੇ।
ਠਾਕੁਰ ਹਾਥ ਵਡਾਈਆ ਜੈ ਭਾਵੈ ਤੈ ਦੇ।
ਠਾਕੁਰ ਹਾਥ ਵਡਾਈਆ ਜੈ ਭਾਵੈ ਤੈ ਦੇ।
ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ।
ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ।
ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ।
ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਇ।
ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ।
ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਇ।
ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ।
ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।